ਹਾਂਜੀ ਬਈ, ਕੀ ਹਾਲ ਚਾਲ ਨੇ? ਔਰ ਉਮੀਦ ਕਰਦੇ ਹਾਂ ਬਈ ਸਾਰੇ ਵਧੀਆ ਹੋਣਗੇ, ਘਰ ਪਰਿਵਾਰ ਤੇ ਜਾਨਵਰ ਵਗੈਰਾ ਸਾਰੇ ਸੈੱਟ ਹੋਣਗੇ। ਤੇ ਆ ਗਏ ਬਈ ਆਪਾਂ ਇੱਧਰਲੇ ਘਰੇ। ਰਾਤ ਯਾਰ ਹਨੇਰੀ ਜ਼ਿਆਦੇ ਸੀ ਥੋੜ੍ਹੀ ਜਿਹੀ, ਮੀਂਹ ਤਾਂ ਠੀਕ ਸੀਗਾ, ਹਨੇਰੀ ਬਾਹਲੀ ਸੀਗੀ ਰਾਤ, ਤਾਂ ਕਰਕੇ ਕੱਲ੍ਹ ਤੱਕ Kabootar ਵੀ ਛਾਤਰੀ ਛੁਤਰੀ 'ਤੇ ਬਿਠਾਇਆ ਹੈਗਾ। ਹੁਣ ਵੀ ਮੈਂ ਅੱਜ ਡਿਊਟੀ ਜਾਣਾ ਯਾਰ, ਮੈਨੂੰ ਕਾਹਲੀ ਆ ਥੋੜ੍ਹੀ ਜਿਹੀ, ਤਾਂ ਕਰਕੇ ਇੱਧਰਲੇ ਘਰੇ ਆ ਗਏ ਸੀ ਆਪਾਂ। ਤੇ ਬਾਕੀ ਬਈ ਲਾਈਟਾਂ ਲੂਟਾਂ ਕਰੀਏ ਯਾਰ, ਬੰਦਾ ਝਾੜੂ ਝੂੜੂ ਮਾਰੀਏ ਨਾ, ਬਹੁਤ ਗੰਦ ਪਵਾਤਾ ਰਾਤ ਹਨੇਰੀ ਨੇ। ਤੇ ਦੇਖੋ ਮੈਂ ਇਹਨਾਂ ਨੇ ਆ ਕੇ ਹੋਰ ਇਹਨਾਂ ਦਾ ਵੀ ਦੇਖਦੇ ਆ ਸਮਾਚਾਰ ਵੀ ਕਿਵੇਂ ਆ। ਯਾਰ Kabootar ਲਿਆਂਦਾ ਸੀ ਜਿਹੜਾ ਆਪਾਂ, ਉਹਦੇ ਮਤਲਬ ਕੈਂਚੀ ਪਾਈ ਹੋਈ ਆ ਯਾਰ, ਉਹ Kabootar ਦੀ ਆਪਾਂ ਕੈਂਚੀ ਕੱਢ ਦਈਏ ਫਿਰ। ਆ ਬੈਠਾ ਹਰੇ ਜੇ ਗੰਢ ਵਾਲਾ, ਦੀਂਦਾ ਹੋਊਗਾ ਤੁਹਾਨੂੰ। ਇਹਦੀ ਆਪਾਂ ਕੈਂਚੀ ਕੱਢਣੀ ਆ ਤੇ ਕੈਂਚੀ ਪਾਈ ਹੋਈ ਹੈਗੀ, Kabootar ਸਰ ਰੱਖਣਾ ਇਹ ਕਰਕੇ ਆਪਾਂ। ਚਲ ਐਂ ਵੀ ਨਿਕਲਣ ਦੀ ਗੱਲ ਨਹੀਂ ਵੀ ਫਿਰ Kabootar ਅੰਦਰ ਤਾਂ ਡਾਈ ਡੂਰੀ ਮਾਰ ਕੇ ਬੈਠ ਹੀ ਜਾਂਦਾ, ਤਾਂ ਕਰਕੇ। ਆਹ ਯਾਰ ਰੇਤਾ ਕਿਵੇਂ ਚਾੜਿਆ, ਬਾਹਲੀ ਹਨੇਰੀ ਸੀ ਬਾਈ ਕੱਲ੍ਹ। ਅੰਦਰ ਤਾਂ ਹਜੇ ਠੀਕ ਆ, ਅੰਦਰ ਮੈਂ ਕੁੰਡਾ ਲਾ ਕੇ ਗਿਆ ਸੀ। ਲਾਈਟਾਂ ਬਈ ਕਰਦੀ ਆਪਾਂ ਬੰਦ ਆਪਣੀਆਂ। ਲਓ ਜੀ, ਲਾਈਟਾਂ ਕਰਤੀਆਂ ਬੰਦ। ਹੁਣ ਖੁੱਡੇ ਦੀ ਚਾਬੀ ਆ ਫੇਰ ਹੀ ਚੱਕਾਂਗੇ, ਪਹਿਲਾਂ ਸਾਫ ਸਫਾਈ ਕਰਦੇ ਯਾਰ ਫਾਰਮ ਦੀ ਆਪਣੇ ਦੀ। ਆਹ ਕੰਡੇ ਕੁੰਡੇ ਜੋ ਰੇਤਾ ਰਾ ਵਜਾ ਬਾਹਲਾ ਖਿੰਡ ਗਿਆ। ਕਰਦਾ ਬਾਈ ਮੈਂ ਫਿਰ ਸਾਫ ਸਫਾਈ, ਤੁਹਾਨੂੰ ਦਿਖਾਉਣਾ ਸਾਫ ਸਫਾਈ ਕਰਕੇ। ਚੱਕੋ ਜੀ, ਸਾਰਾ ਟਿਚਨ Pigeon ਕਰਤਾ, ਸਾਰੇ ਝਾੜੂ ਮਾਰਤਾ ਆਪਾਂ, ਤੇ ਚੈੱਕ ਕਰ ਸਕਦੇ ਹੋ, ਓਕੇ ਦੀ ਰਿਪੋਰਟ ਕਰਤੇ। ਜੇ ਪਾਣੀ ਹੁੰਦਾ ਤਾਂ ਪਾਣੀ ਛਿੜਕ ਦਿੰਦੇ ਆ। ਦੇਖੋ ਗੇਟ ਦਾ ਵੀ ਸਾਫ਼ ਕਰਤਾ, ਗੇਟ ਤੇ ਵੀ ਰੇਤਾ ਜੰਮ ਰਿਹਾ ਸੀ ਸਾਰਾ, ਓਕੇ ਕਰਤਾ ਗੇਟ ਵੀ। ਤੇ ਜਾਨਵਰ ਵੀ ਆਪਣੇ ਫਿੱਟ ਫਾਟ ਬੈਠੇ ਨੇ ਜਮਾ, ਦੇਖ ਸਕਦੇ ਹੋ ਤੁਸੀਂ। ਜਾਨਵਰ ਵੀ ਆਪਣੇ ਓਕੇ ਬੈਠੇ ਨੇ ਜਮਾ, ਟਚਨ Pigeon. ਦਾਣੇ ਪਾਵਾਂਗੇ ਇਹਨਾਂ ਨੂੰ ਆਪਾਂ ਸ਼ਾਮ ਨੂੰ, ਓਕੇ ਦੀ ਰਿਪੋਰਟ ਕਰਾਂਗੇ। ਤੇ ਯਾਰ ਕੱਲ੍ਹ ਨੂੰ ਮੇਰੀ ਸਲਾਹ ਹੈਗੀ, ਉਹ ਤਾਂ ਸੌ ਪਰਸੈਂਟ ਹੀ ਆ, ਬਾਕੀ ਬੰਦੇ 'ਤੇ ਡਿਪੈਂਡ ਕਰਦਾ। ਬੰਦੇ ਕਿਹਾ ਯਾਰ ਦੋ ਮੁੰਡੇ ਆਪਣੇ ਆ ਜਾਣਗੇ, ਚੱਲ ਵੀ ਯਾਰ ਇਹਨਾਂ ਨੂੰ ਸਾਰੀਆਂ ਇੱਟਾਂ ਨੂੰ ਝਾੜ ਕੇ ਸਮਾਰ ਕੇ ਬੱਤਕੇ ਦਾ ਚੱਠਾ ਕਰਕੇ ਉੱਧਰ ਜਾਂਦੀਆਂ ਨੇ ਸਾਰੀਆਂ ਉੱਥੇ ਇੱਟਾਂ, ਉਹ ਜਗ੍ਹਾ 'ਚ ਉੱਥੇ ਆਹ ਸਾਰੀਆਂ ਟਾਈਲਾਂ ਟੂਲਾਂ ਜੀਆਂ। ਉਹ ਇੱਟਾਂ ਤਾਂ ਚੱਲ ਇੱਥੇ ਆਪਾਂ ਆਹ ਹੋਰ ਕੌਲੇ ਲਾਉਣੇ ਯਾਰ ਆਹ ਚੀਜ਼ 'ਚ। ਆਹ ਤਾਰ ਪਈ ਹੈਗੀ ਆਪਣੇ ਲਵੇ, ਤਾਰ ਲਾਉਣੀ ਹੈ ਇੱਥੇ, ਇਹਦਾ ਇੱਥੇ ਇੱਥੇ ਪਿਆ ਸਾਫ਼ ਕਰਕੇ ਇੱਥੇ ਉਹ ਕਰ ਦਾਂਗੇ ਆਪਾਂ ਇਹਨਾਂ ਨੂੰ ਤਾਂ। ਤੇ ਆਹ ਇੱਟਾਂ ਦਾ ਦੇਖਦੇ ਹਾਂ ਜੀ, ਕਰਦੇ ਹਾਂ ਕੋਈ ਇਹ ਇੱਟਾਂ ਸਾਫ਼ ਕਰਕੇ ਉੱਧਰ ਦੇ ਖੁੱਲ੍ਹ ਜੂ ਯਾਰ ਥਾਂ, ਇੰਨਾ ਕੁ ਬੁਰਾ ਲੱਗਦਾ ਹਨਾ। ਉੱਧਰ ਉਹ ਤਾਂ ਸਾਈਡ 'ਤੇ ਆ ਬਾਈ ਹਨਾ। ਤੇ ਬਾਕੀ ਆਪਣੇ ਤੁਸੀਂ ਵਿਊ ਚੈੱਕ ਕਰ ਸਕਦੇ ਹੋ ਆਪਣੇ ਸੈਟਅਪ ਦਾ, ਸਾਰੇ ਦਾ, ਫਾਰਮ ਦਾ। ਜਦੋਂ ਆਹ ਇੱਟਾਂ ਉੱਧਰ ਚੱਕੀਆਂ ਫਿਰ ਸਾਈਡ 'ਤੇ ਹੋ ਜਾਣਗੀਆਂ। ਆਹ ਆਪਣਾ ਖੁੱਡਾ ਆ ਗਿਆ। ਤੇ ਬਾਈ ਸਪੋਰਟ ਕਰੋ ਯਾਰ ਵੱਧ ਤੋਂ ਵੱਧ ਤੁਹਾਡੇ ਭਾਈ ਨੂੰ। ਤੇ ਆਪਾਂ ਹੁਣ ਮੈਂ ਚੱਲਿਆ ਘਰ ਨੂੰ। Kabootar ਆਪਾਂ ਦੇਖ ਲਏ ਵੀ ਆਪਣੇ ਸੈੱਟ ਨੇ, ਪਾਣੀ ਪੂਣੀ ਇਹਨਾਂ ਦਾ ਪਿਆ ਹੈਗਾ ਧਰਿਆ ਇਹਨਾਂ ਲਵੇ, ਓਕੇ ਦੀ ਰਿਪੋਰਟ ਆ। ਪਾਣੀ ਵੀ ਪਿਆ, ਹਾਂ ਚੰਗ ਪਿਆ ਪਾਣੀ, ਸਾਫ਼ ਪਿਆ ਪਾਣੀ ਵੀ, ਤੇ ਓਕੇ ਦੀ ਰਿਪੋਰਟ ਹੈ ਇਹਨਾਂ ਦੀ। ਤੇ ਬਸ ਹੁਣ ਸ਼ਾਮ ਨੂੰ ਆਵਾਂਗੇ, ਸ਼ਾਮ ਨੂੰ ਮੈਂ ਚਾਰ ਕੁ ਵਜੇ ਆ ਜਾਊਂਗਾ ਮੈਂ ਵੀ, ਮੈਨੂੰ ਲੱਗਦਾ ਹੈਗਾ। ਸ਼ਾਮ ਨੂੰ ਆ ਕੇ ਫੇਰ ਲਾਉਣਾ ਡੰਗ, ਅੱਜ ਉੱਚੀ ਲਾਵਾਂਗੇ ਉਹ ਉੱਥੇ ਜਮਾ ਤਾਂ। ਬਾਕੀ ਤੁਹਾਨੂੰ ਦਿਖਾਉਣੇ ਆ, ਬਣੇ ਰਹੋ ਵੀਡੀਓ ਦੇ ਵਿੱਚ, ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ ਯਾਰ ਵੀਡੀਓ ਨੂੰ। ਮਿਲਦੇ ਆ ਬਈ ਆਪਾਂ ਸ਼ਾਮ ਨੂੰ। ਹਾਂਜੀ ਬਈ, ਆ ਗਏ ਆਪਾਂ ਇੱਧਰਲੇ ਘਰੇ ਯਾਰ, ਸ਼ਾਮ ਹੋ ਗਈ ਸੀ। ਤੇ ਹੁਣ ਤੁਹਾਨੂੰ ਆਪਾਂ Kabootar ਦਿਖਾਉਣੇ ਆ ਬਈ ਸਾਰੇ ਜਿਹੜੇ ਆਪਾਂ ਲਿਆਂਦੇ ਨੇ ਤਿੰਨੇ। ਬਣੇ ਰਹੋ ਵੀਡੀਓ ਦੇ ਵਿੱਚ। ਇੱਕ ਮਿੰਟ ਮੈਂ ਫੋਨ ਰੱਖ ਲਾਂ ਪਹਿਲਾਂ। ਆਹ ਰੱਖ ਲਿਆ ਆਪਾਂ ਫੋਨ। ਤੇ ਇੱਕ ਤਾਂ ਬਈ ਆਪਾਂ ਆਹ ਲਿਆਂਦਾ ਬਈ Kabootar, ਚੈੱਕ ਕਰੋ। ਇਹ ਹੈਗਾ ਬਈ ਕਮਾਂਡਲਾ, ਚਿੱਟੀ ਤੇ ਕਾਲੀ ਅੱਖ ਦਾ Kabootar ਆ ਬਈ ਇਹ। ਕੈਂਚੀ ਪਾ ਰੱਖਿਆ ਯਾਰ ਮੁੰਡੇ ਨੇ ਜਿੱਥੋਂ ਲਿਆਂਦਾ। ਤੇ ਚੈੱਕ ਕਰੋ, ਹਰਾ ਘੰਡਾ ਇਹਦਾ Kabootar ਦਾ। ਤੇ ਇੱਕ ਲਿਆਂਦੀ ਆ ਬਈ ਆਪਾਂ ਕਬੂਤਰੀ, ਹੈਗੀ ਤਾਂ ਪੱਠੀ ਆ ਊਂ। ਤੇ ਇੱਕ ਆ ਕਬੂਤਰੀ ਆ ਬਈ, ਚੈੱਕ ਕਰੋ। ਕਾਲ ਅੱਖੀ ਆ ਬਈ ਇਹਦੇ, ਲਾਲ ਸਿੰਬ ਜਿਹੇ ਨੇ ਥੋੜ੍ਹੇ ਥੋੜ੍ਹੇ। ਤੇ ਆ ਇਹਦਾ ਪੱਲੇ ਨੇ, ਇੱਧਰ ਵੀ ਕਲਰ ਲੱਗਿਆ ਹੋਇਆ ਬਾਈ ਤੇ ਇੱਧਰ ਵੀ ਕਲਰ ਲੱਗਿਆ ਹੋਇਆ, ਚੈੱਕ ਕਰੋ। ਤੇ ਇੱਕ ਲਿਆਂਦੀ ਆ ਬਈ ਆਪਾਂ, ਇੱਕ ਬਈ ਆਪਾਂ ਲਿਆਂਦੀ ਆ ਗੋਲੀ, ਦੇਖੋ ਚੈੱਕ ਕਰੋ ਗੋਲੀ, ਚਿੱਟੀਆਂ ਜਿਹੀਆਂ ਅੱਖਾਂ ਨੇ ਬਈ ਇਹਦੀਆਂ ਗੋਲੀ ਦੀਆਂ। ਤੇ ਉੜਦੀ ਕਹਿੰਦੇ ਇਹ ਵੀ ਵਧੀਆ, ਮੁੰਡਾ ਕਹਿੰਦਾ ਵੀ ਚੱਲ ਵਧੀਆ ਉੜਦੀ ਆ ਕਹਿੰਦਾ। ਤੇ ਚੈੱਕ ਕਰ ਸਕਦੇ ਹੋ ਬਈ ਇਹਦੇ ਪੱਲੇ, ਇੱਕ ਪਾਸੇ ਤੇ ਲਾਲ ਰੰਗ ਲਾਇਆ ਹੋਇਆ, ਇੱਕ ਪਾਸੇ ਲਾਇਆ ਹੋਇਆ ਇਹਦੇ ਹਰਾ ਰੰਗ। ਇਹ ਗੋਲੀ ਆ, ਦੇਖ ਸਕਦੇ ਹੋ ਬਾਈ ਤੁਸੀਂ। ਓਕੇ ਦੀ ਰਿਪੋਰਟ ਆ ਬਾਈ। ਇਹ ਤਾਂ ਆਪਾਂ ਉਹ ਕਬੂਤਰੀ ਆ ਜਿਹੜੀ ਉਹਦਾ ਬਿਠਾ ਵੀ ਦਿੱਤੀ ਤੇ ਆਪਾਂ ਛਾਤਰੀ ਤੇ, ਇਹ ਆਪਾਂ ਬਿਠਾਈ ਨਹੀਂ ਬਾਈ। ਤੇ ਬਾਕੀ ਆਪਣੇ ਜਾਨਵਰ ਆ ਨੇ, ਤੁਸੀਂ ਦੇਖ ਸਕਦੇ ਹੋ। ਉਹ ਹੋਰ ਜਾਨਵਰਾਂ ਦਾ ਵੀ ਆਪਾਂ ਤੁਹਾਨੂੰ ਕਰਾਵਾਂਗੇ ਸ਼ੌਂਕ, ਇੱਕ ਦਿਨ ਚ ਕਰਾਵਾਂਗੇ। ਇੱਕ ਆਪਣਾ ਚੀਨਾ ਬੈਠਾ ਦੇਖ, ਖੱਟੀਆਂ ਅੱਖਾਂ ਦਾ ਤੇ ਕੰਨੀਆਂ ਪੱਟਤੀਆਂ ਸੀ ਯਾਰ, ਕੰਨੀਆਂ ਆਈ ਜਾਂਦੀਆਂ ਨੇ ਮੁੰਡੇ ਦੀਆਂ ਇਹਦੀਆਂ, ਚੀਨੇ ਦੀਆਂ ਆਪਣੇ ਦੀਆਂ। ਉੜਦਾ ਇਹ ਵਧੀਆ Kabootar. ਇਹ ਉਹ ਜਿਹੜੀ ਚੀਨੀ ਬੈਠੀ ਅੰਡਿਆਂ ਤੇ, ਉਹਦੇ ਨਾਲ ਲੱਗਿਆ ਹੋਇਆ ਸੀ ਯਾਰ, ਤੇ ਉਹ ਫਿਰ ਇਹ ਚੀਨੀ ਨਾਲ ਆਹ ਲਾਲ ਸਿਰਾ ਜਿਹਾ ਲੱਗ ਗਿਆ। ਆ ਬੈਠਾ ਜਿਹੜਾ ਆ ਥੱਲੇ ਉਤਰਿਆ ਜਿਹੜਾ, ਇਹ ਲੱਗ ਗਿਆ ਯਾਰ ਚੀਨੀ ਨਾਲ, ਤਾਂ ਕਰਕੇ ਫਿਰ ਉਹ ਹੁਣ ਕੋ ਕੁੱਟਦਾ ਚੀਨੇ ਜਿਹਨੂੰ ਲਾਲ ਸਿਰਾ ਜਿਹਾ ਆਹ ਫਿਰਦਾ ਸੀ, ਬਾਹਲਾ ਲੜਦਾ ਤਾਂ ਭਾਵੇਂ ਮੇਰੀ ਮਾਰਦਾ ਕਬੂਤਰਾਂ ਜਿਹਾ। ਠੀਕ ਹੈ ਬਈ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਯਾਰ ਸ਼ੇਅਰ ਹਨਾ ਅੱਗੇ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਬਈ, ਦੱਸਿਆ ਕਰੋ। ਇੱਕ ਆ ਬੈਠੀ ਆਪਣੇ ਕਬੂਤਰੀ, ਇੱਕ ਆ ਬੈਠੀ ਆ, ਤੇ ਇੱਕ ਇੱਕ ਅੰਡਾ ਹੀ ਇਹਨਾਂ ਥੱਲੇ ਧਰਿਆ ਹੋਇਆ। ਪਤਾ ਨਹੀਂ ਕੀ ਚੱਕਰ ਇਹਨਾਂ ਨੇ ਇੱਕ ਇੱਕ ਅੰਡਾ ਹੀ ਧਰਿਆ ਬਈ, ਜਾਂ ਇੱਕ ਇੱਕ ਅੰਡਾ ਉਹਨਾਂ ਉਹ ਜਿੱਥੋਂ ਲਿਆਂਦੇ ਨੇ ਮੁੰਡੇ ਲਈ ਉਹਦੇ ਲਈ ਧਰਤਾ ਹੋਊਗਾ ਯਾਰ, ਤਾਂ ਕਰਕੇ ਇੱਕ ਇੱਕ ਧਰਿਆ ਇਹਨਾਂ ਦੋਨਾਂ ਨੇ। ਤੇ ਦਾਣੇ ਦੂਣੇ ਬਈ ਇਹਨਾਂ ਨੂੰ ਪਾਤੇ ਸੀ, ਦਾਣੇ ਪਾਏ ਪਏ ਨੇ, ਦੇਖ ਪਾਣੀ ਸਾਫ਼ ਕਰਕੇ ਪਾਣੀ ਪਾਤਾ ਸੀ। ਤੇ ਮੈਨੂੰ ਐਂ ਲੱਗਦਾ ਵੀ ਪੰਜ ਸੱਤ ਦਿਨਾਂ ਦਾ, ਸੱਤ ਕੁ ਦਿਨਾਂ ਤੱਕ ਹੋ ਗਏ, ਦਸ ਦਸ ਦਿਨ ਤਾਂ ਆਂਡੇ ਧਰੇ ਨੂੰ ਇਹਨਾਂ ਨੂੰ। ਮੈਂ ਮੈਨੂੰ ਲੱਗਦਾ ਵੀ ਇਹ ਸੱਤ ਦਸ ਕੁ ਦਿਨਾਂ ਤੱਕ ਬੱਚਿਆਂ ਦਾ ਸਿਸਟਮ ਬਣ ਜਾਊਗਾ ਇਹਨਾਂ ਦਾ। ਚਲੋ ਠੀਕ ਹੈ ਬਾਈ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਯਾਰ ਲਾਈਕ ਕਮੈਂਟ ਕਰਿਆ ਕਰੋ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ ਕੱਲ੍ਹ ਨੂੰ। ਸ਼ਾਇਦ ਜੇ ਮੌਸਮ ਵਧੀਆ ਰਿਹਾ ਤਾਂ ਆਪਾਂ ਸ਼ਾਇਦ ਉਹ ਲਾਲ ਜੇ ਪੋਟੇ ਵਾਲੀ ਹੈ ਜਿਹੜੀ ਕਬੂਤਰੀ, ਉਹ ਮੈਂ ਉਡਾ ਕੇ ਦੇਖਾਂ। ਬੰਨੀ ਤਾਂ ਹੈਗੀ ਦੀ ਆ ਛਤਰੀ ਤੇ, ਤੇ ਵੀਡੀਓ ਜੀ ਬਣਾਈ ਨਹੀਂ, ਅੱਧਾ ਘੰਟਾ ਘੰਟਾ ਵਾਂਗੂ ਬੈਠੀ ਰਹੀ ਛਤਰੀ ਤੇ ਬੰਨੀ ਸੀ ਮੈਂ। ਓਕੇ ਬਾਈ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ।